ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ, ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਕੋਮਲ ਹੋਣਾਂ ਦਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਆਪਾਂ। ਦੋ ਵਹਿੜਾਂ ਗੱਬਣ ਤਿਆਰੀ ਵਾਲੀਆਂ ਨੇ, ਇੱਕ ਸੂਈ ਸਵਾਈ ਆ, ਠੀਕ ਹੈ ਜੀ। ਤਿੰਨ ਨਗ, ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਬਿਲਕੁਲ ਨਜ਼ਦੀਕ ਪਿੰਡ ਨਾਲ ਲੱਗਦੇ ਦਰਗਾਹਪੁਰ ਪਿੰਡ ਬਿਲਕੁਲ ਨਜ਼ਦੀਕ ਆ, ਜੱਲੇਵਾਲ, ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਤਕਰੀਬਨ ਸਰਹਾਲੀ ਤੋਂ 2-3 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, 5 ਜਨਵਰੀ ਆ ਦੋਸਤੋ, ਸਮਾਂ ਕੋਈ ਮਾਰਨਿੰਗ ਦੇ 10:30 11 ਕੁ ਵਜੇ ਦਾ। ਸੋ ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਕੋਮਲ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਹੋਰ ਠੀਕ ਠੀਕ ਠਾਕ ਮਹਾਰਾਜ।
ਵਧੀਆ ਵਧੀਆ, ਠੀਕ ਠਾਕ ਜੀ।
ਅੱਛਾ ਕੋਮਲ, ਵਹਿੜਾਂ ਤਿੰਨ ਵਿਕਾਊ, ਦੋ ਗੱਬਣ, ਇੱਕ ਸੂਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਤੇ ਤਕਰੀਬਨ ਮੈਨੂੰ ਲੱਗਦਾ ਵੀ ਇੱਕ ਦੋ ਨਗ ਤਾਂ ਪਹਿਲੇ ਪਹਿਲੇ ਸੂਈ ਆ।
ਸੰਧੂ ਸਾਹਿਬ, ਇਹ ਦੋਵੇਂ ਵੱਛੀਆਂ ਪਹਿਲਣਾਂ ਹੀ ਆ।
ਠੀਕ ਆ ਜੀ।
ਇਹਨੇ ਚੌਕ ਦੇ ਮਾੜੇ ਮਾੜੇ ਕੱਢੇ ਆ, ਦੋਂਦ ਦੇ ਬਰਾਬਰ ਕੀਤੇ ਆ।
ਠੀਕ ਆ ਜੀ।
ਹਾਂਜੀ, ਤੇ ਉਹ ਦੂਜੇ ਸੂਏ ਆ।
ਉਹ ਦੂਜੇ ਸੂਏ ਆ।
ਹਾਂਜੀ, ਮਾਲ ਪਹਿਲਾਂ ਦੁੱਧਣੀ ਆ ਸਰ।
ਠੀਕ ਆ ਜੀ। ਤਾਂ ਸ਼ੁਰੂਆਤ ਕਿਸਾਨ ਵੀਰੋ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਆਪਾਂ ਕਰ ਲੈਂਦੇ ਆ। ਇਹ ਸੂਈ ਸਵਾਈ ਆ, ਮੂੰਹੋਂ ਚਾਰ ਦੰਦ ਚੌਗੀ ਆ।
ਸੰਧੂ ਸਾਹਿਬ, ਚੌਗੀ ਮੰਨ ਲੈ ਕੋਈ ਦੋਂਦੀ ਮੰਨ ਲੈ, ਚੌਕ ਦੇ ਮਾੜੇ ਜਿਹੇ ਕੱਢੇ ਆ ਇਹਨੇ ਜੀ।
ਅੱਛਾ, ਮਾੜੇ ਚੱਕਣੇ ਸ਼ੁਰੂ ਕੀਤੇ ਅੱਜ ਤੇ ਦੋਂਦੀ ਚੌਗੀ ਆ।
ਹਾਂਜੀ, ਸਟਾਰਟ ਕੀਤੇ ਆ। ਹਾਂਜੀ ਹਾਂਜੀ।
ਪਲੂਣ ਪਹਿਲਾ ਸੂਆ ਸੂਈ ਆ। ਅੱਜ ਕੋਮਲ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਦਿਨ ਸੰਧੂ ਸਾਹਿਬ ਤੀਜਾ ਕੁ ਹੋ ਗਿਆ ਇਹਨੂੰ।
3 ਦਿਨ ਹੋ ਗਏ ਸੂਈ ਨੂੰ।
ਹਾਂਜੀ, ਤੇ 12 ਕੁ ਕਿਲੋ ਬੋਲੀ ਹੋਊ ਇਸ ਲਈ ਪੱਕੀ।
ਠੀਕ ਆ ਜੀ।
ਹਾਂਜੀ, ਬਾਕੀ ਪੂਰੀ ਸੀਲ ਸਲਾਗ ਚਵਾਈ ਚੁਈ ਐ ਨਾ, ਇੱਕ ਨੰਬਰ ਓਕੇ ਪੂਰੀ।
ਲਓ, ਠੀਕ ਆ ਜੀ। ਚੋਣ ਚਾਣ ਵਧੀਆ ਜੀ ਹੈ।
ਹਾਂਜੀ, ਐਨ ਓਕੇ ਇੱਕ ਨੰਬਰ, ਕੋਈ ਗੱਲਬਾਤ ਹੀ ਨਹੀਂ।
ਆਹ ਦੇਖੋ ਜੀ। ਸੋ ਅੱਜ ਦੋਸਤੋ 3 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਕੋਈ 11 ਕਿਲੋ, ਕੋਈ 11 ਤੋਂ ਪਲੱਸ, ਠੀਕ ਆ ਜੀ। ਕੋਈ ਬੌਹਲੀ ਇਸ ਵਕਤ ਦੇ ਥੱਲੇ ਹਾਜ਼ਰ ਆ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਤੀ ਮੁੱਠੀ ਵਾਲਾ ਥਣ ਆ। ਮਗਰ ਇਹਦੇ ਬੱਚਾ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਬੱਚਾ ਤੁਹਾਨੂੰ ਦਿਖਾ ਦਿੰਦੇ ਆਪਾਂ, ਆਹ ਬੱਚਾ ਜੀ, ਠੀਕ ਆ।
ਨਾੜੂ ਤੇ ਹੀ ਆ ਸੰਧੂ ਸਾਹਿਬ ਬੱਚਾ।
ਸੋ ਨਾੜੂ ਨਾਲ ਆ ਬੱਚੇ ਦੇ। ਠੀਕ ਆ, ਲਿਆ ਕੋਮਲ ਤੋਰ ਦੇ ਜੀ।
ਦੁੱਧ ਸੰਧੂ ਸਾਹਿਬ 15-16 ਕਿਲੋ ਆਰਾਮ ਨਾਲ ਹੀ ਭਰ ਦੂਗੀ।
ਠੀਕ ਆ। ਬਾਕੀ ਥਣ ਤੁਹਾਨੂੰ ਅਗਲੇ ਪਿਛਲੇ ਪੂਰੇ ਹੱਥੀ ਚਵਾਈ ਵਾਲੇ ਆ।
ਐਨ ਚਵਾਈ ਸੰਧੂ ਸਾਹਿਬ ਇੱਕ ਨੰਬਰ ਪੂਰੀ।
ਹਾਂ ਠੀਕ ਆ।
ਹਾਂਜੀ,
ਸੋ ਪਹਿਲਾ ਸੂਆ ਦੋਸਤੋ ਵਹਿੜ ਆ, ਨਵਾਂ ਅੰਗ ਆ, ਕੋਈ ਵੀਰ ਦੋ ਚਾਰ ਸੂਏ ਪੀਊ ਗੱਲ ਜਾ ਕੇ, ਠੀਕ ਆ ਜੀ। ਬਾਕੀ ਨਿੱਗਰ ਨੂੰ ਪਿੰਡੇ ਦੀ ਬਹੁਤ ਜ਼ਿਆਦਾ ਨਿੱਗਰ ਆ, ਠੀਕ ਆ ਜੀ।
ਖੜ ਜਾ,
ਵੱਛੀ ਹਾਈਟ ਮੀਡੀਅਮ ਦੇ ਵਿੱਚ ਆ, ਪਿੰਡੇ ਦੀ ਨਿੱਗਰ ਆ ਤੇ ਬਿਲਕੁਲ ਵਾਈਟ ਦੇ ਵਿੱਚ ਡਾਟ ਬਲੈਕ ਡਾਟ ਸਪੋਟ ਹੈਗੇ ਆ, ਠੀਕ ਆ ਜੀ। ਬਾਡੀ ਦੀ ਬਿਲਕੁਲ ਜੇਕਰ ਆਪਾਂ ਕਲਰ ਦੀ ਗੱਲ ਕਰੀਏ, ਰੰਗ ਦੀ ਗੱਲ ਕਰੀਏ।
ਮਾਰੀ ਦੁਕਾਨ।
ਲਓ ਜੀ, ਠੀਕ ਆ। ਸੋ ਇਹ ਵੱਛੀ ਆ ਬਿਲਕੁਲ ਜਿਹੜੀ ਇੱਕੋ ਇੱਕ ਜਿਹੜਾ ਦੋਸਤੋ ਨਾਗਾ ਸੱਜਰ ਸੂਈ ਆ, ਠੀਕ ਆ ਜੀ। ਤੇ ਰੇਟ ਪੁੱਛ ਲੈਂਦੇ ਆ, ਮਗਰ ਬੱਚਾ ਵੱਛਾ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਠੀਕ ਆ ਜੀ। ਤੇ ਜਵਾਬ ਪਸਮਾ ਦੀ ਚੰਗੀ ਆ, ਕੋਈ ਭਰਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੀ ਚੱਲੇ।
ਸੰਧੂ ਸਾਹਿਬ ਚਵਾਈ ਚੂਈ ਐਨ ਇੱਕ ਨੰਬਰ, ਜਿਹੜੇ ਭੈਣ ਭਰਾ ਨੂੰ ਚੋਣੀ ਆ, ਦੋ ਡੰਗ ਚੋਵੇ, ਚਾਰ ਡੰਗ ਚੋਵੇ, ਤਸੱਲੀ ਕਰੇ ਆਪਦੀ।
ਆਹ ਤੇ ਇਹਦਾ ਮੁੱਲ ਕੋਮਲ ਕੀ ਕਰਤਾ?
ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ ਇਹਦਾ 60 ਕਰ ਲਈਏ, 65 ਕਰ ਲਈਏ, 55,000 ਦੀ ਦੇ ਦਾਂਗੇ।
ਹਾਂ, 55 ਦੀ।
ਹਾਂਜੀ, ਤੇ ਹੋਰ ਕਰ ਦਈਏ।
ਵੇਖ ਲਓ, ਕਰ ਦਿਓ ਜਿੰਨੀ ਵੀ ਹੋ ਸਕੇ ਲੈਸ।
ਪੂਰੇ 50 ਦੀ ਦੇ ਦਾਂਗੇ ਸੰਧੂ ਸਾਹਿਬ।
ਯੈਸ ਨੋ?
ਹਾਂਜੀ, ਕਰਦਾ ਕੋਈ ਗੱਲ ਨੀ, ਮਾਨਤਾਨ ਥੋੜਾ ਬਹੁਤ ਛੋੜ ਛੱਪਾ ਕਰ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਡਿਮਾਂਡ 255 ਕਰਾ ਲਓ, ਕੁਛ ਵੀ ਆ, ਠੀਕ ਆ ਜੀ। ਲੈ ਦੇ 50,000 ਆ, ਉਹਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਕੋਈ ਭਰਾ ਸੰਪਰਕ ਕਰ ਲੇ।
ਬਾਕੀ ਸੰਧੂ ਸਾਹਿਬ ਥੱਲੇ ਥੱਲੇ ਦੀ ਬਹੁਤ ਜ਼ਿਆਦਾ ਨਿੱਗਰ ਵਛੀ, ਕੰਪੈਕਟ ਡਰਾ ਪੂਰਾ ਐਨ।
ਹਾਂ, ਬਿਲਕੁਲ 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 ਨਿੱਗਰ ਹਵਾਨਾ ਚੱਡਾ, ਠੀਕ ਆ ਜੀ। ਆਹ ਵੇਖੋ।
ਫੁੱਟਬਾਲ ਵਾਂਗੂ ਐਂ ਗੋਲ ਬਣੀ ਫਿਰਦੀ ਥੱਲੇ।
ਹਾਂ, ਨਹੀਂ ਚੰਗਾ ਲੇਵਾ ਬਹੁਤ ਸੋਹਣਾ।
ਹਾਂਜੀ।
ਹਾਂ ਜੀ, ਬਹੁਤ ਵਧੀਆ ਚੰਗੀ ਬਣਤਰ ਆ ਤੇ ਫਿਕਸ ਹਵਾਨਾ ਚੱਡਾ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਕੋਮਲ ਆਹ ਵਛੀ ਕੀ ਆਂਦੀ ਆ?
ਸੰਧੂ ਸਾਹਿਬ ਇਹਨੇ ਵੀ ਚੌਕ ਦੇ ਮਾੜੇ ਜਿਹੇ ਕੱਢੇ, ਪਹਿਲਣੀ ਹੈ ਵੀ।
ਹੂੰ ਹੂੰ ਪਲੂਣ ਪਹਿਲਾ ਸੂਆ ਸੂਣੀ, ਠੀਕ ਆ।
ਹਾਂਜੀ, ਤੇ ਦਿਨ ਸੰਧੂ ਸਾਹਿਬ 4-5 ਦਿਨ ਕੱਢ ਜੂਗੇ, ਗੁੰਦਾ ਜੀ ਆਉਣ ਡਈ ਇਹਦੇ। ਬਾਕੀ ਠੰਡੀ ਧੀਰੀ ਬੜੀ, ਥੋੜੀ ਡਰਦੀ ਆ, ਗੱਲ ਨਹੀਂ ਕੋਈ ਲੱਤ ਛੱਡ ਨਹੀਂ ਮਾਰਦੀ ਕੋਈ ਵੀ।
ਠੀਕ ਆ। ਉਹ ਐ ਪਸ਼ੂ ਨਵੀਂ ਨਵੀਂ ਥਾਂ ਤੇ ਆਇਆ ਵੈਸੇ ਮਾੜਾ ਜਿਹਾ ਡਰਦਾ ਡੋਕਰਦਾ।
ਹਾਂਜੀ, ਥੋੜੀ ਡਰਦੀ ਆ। ਹਾਂਜੀ, ਕੋਈ ਚੱਕਰ ਨਹੀਂ ਆਵੇ ਯਾਰ, ਕੋਈ ਚੱਕਰ ਨਹੀਂ ਸੰਧੂ ਸਾਹਿਬ।
ਆ ਲੈ, ਆ ਦੇਖੋ, ਠੀਕ ਹੈ ਜੀ, ਹੈ ਠੰਡੀ ਧੀਰੀ ਆ, ਥੋੜਾ ਪਸ਼ੂ ਵੈਸੇ ਡਰਦਾ ਡੋਕਰਦਾ, ਹੋਰ ਗੱਲ ਕੋਈ ਨਹੀਂ ਕਿ ਪਲੂਣ ਪਹਿਲਾ ਸੂਆ ਦੋਸਤੋ ਸੂਣਾ ਇਹਨੇ ਤੇ ਚੌਕ ਦੇ ਦੰਦ ਇਹਨੇ ਵੀ ਚੱਕਣੇ ਸ਼ੁਰੂ ਕੀਤੇ ਆ।
ਬਾਕੀ ਥਾਂ ਥੋਣਾ ਕੱਢ ਕੇ। ਹਾਂਜੀ, ਡਰਦੀ ਟੁੱਕਰਦੀ ਹੈ। ਹਾਂ, ਸਟਾਰਟ ਕਿਤੇ ਮੜ ਜੇ।
ਠੀਕ ਆ ਜੀ, ਦੋਂਦੀ ਚੌਕੀ ਇਹ ਵੀ ਮੰਨ ਸਕਦੇ ਹੋ ਤੁਸੀਂ, ਠੀਕ ਆ ਜੀ।
ਹਾਂਜੀ ਹਾਂਜੀ।
ਰੰਗ ਬਲੈਕ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਜਿਵੇਂ ਹੁਣ ਕਾਫੀ ਵੀਰਾਂ ਨੇ ਗਾਂਹ ਸ਼ੌਂਕ ਰੱਖਣਾ ਵੀ ਇੱਕ।
ਬਾਕੀ ਸੰਧੂ ਸਾਹਿਬ ਜਰਸੀ ਦਾ ਕਰਾਓ ਜਿਹਾ ਵਾ, ਜਰਸੀ ਦਾ HF ਦਾ
ਹਾਂ ਆ ਠੀਕ ਆ, ਲੈ ਕਮਾ ਕਮਾ ਇੱਧਰ।
ਫੇਸ ਫੂਸ ਬੜਾ ਵਧੀਆ ਉਹਦਾ।
ਹਾਂ ਲਓ ਜੀ, ਠੀਕ ਆ। ਸੋ ਇਹ ਵੱਛੀ ਦੋਸਤੋ ਪਲੂਣ ਪਹਿਲਾ ਸੂਆ ਸੂਣੀ, ਠੀਕ ਆ ਜੀ। ਮੂੰਹੋਂ ਦੰਦੀ ਕੋਈ ਵੀਰ ਕਨਫਰਮ ਕਰ ਸਕਦਾ ਇੱਥੇ ਆਣ ਕੇ, ਠੀਕ ਆ ਜੀ, ਆਪਦੀ ਤਸੱਲੀ ਕਰ ਲਿਓ, ਠੀਕ ਆ ਜੀ। ਮੂੰਹ ਫੜ ਕੇ ਬੇਸ਼ੱਕ। ਤੇ ਚੌਕ ਦੇ ਮਾੜੇ ਮਾੜੇ ਚੱਕਣੇ ਸ਼ੁਰੂ ਕੀਤੇ ਆ। ਦੋਵੇਂ ਵੱਛੀਆਂ, ਇੱਕ ਸੂਈ ਆ, ਇਹ ਗੱਬਣ। ਇਹਦਾ ਅੱਜ ਕੋਮਲ ਕੀ ਕਰਤੀ ਕੀਮਤ?
ਸੰਧੂ ਸਾਹਿਬ ਕੋਈ ਮੁੱਲ 60 ਨਹੀਂ, ਕੋਈ 55 ਨਹੀਂ, 45,000 ਦੀ ਦੇ ਦਾਂਗੇ।
ਹਾਂ, 45 ਦੀ ਕਰ ਦਿਓ, ਲੈਸ ਹੁੰਦੀ ਤੇ
ਤੇ ਹੋਰ ਕਰ ਦਈਏ 5,000 ਹੋਰ ਡਾ ਦਾਂਗੇ, ਪੂਰੇ 40 ਦੀ ਦੇਵਾਂਗੇ। ਛੋੜ ਕਰਨੀ ਬਸ 40 ਦੀ।
ਆ ਕੋਈ 1500 ਨਹੀਂ, ਸਿੱਧਾ 5000 ਡਾਦਾ।
ਹਾਂਜੀ, ਛੋੜ ਕਰਾਂਗੇ 40 ਚ, ਕੋਈ ਮੱਥਾ ਨਾ ਕੋਈ ਲਾਵੇ, ਛੋੜ ਕਰ ਦਾਂਗੇ ਖੁਸ਼ੀ ਨਾਲ 40,000 ਤੇ।
ਹਾਂ ਠੀਕ ਆ ਜੀ।
ਹਾਂਜੀ
ਲਓ ਜੀ, 40,000 ਦੇ ਵਿੱਚ ਇਹ ਨਗ ਮਿਲੂਗਾ ਤੁਹਾਨੂੰ, ਠੀਕ ਆ ਜੀ। ਤੇ ਮਾਲ ਪਹਿਲਾਂ ਹੀ ਬੜਾ ਵਾਜਬ ਜਾਇਜ਼ ਹੁੰਦਾ, ਠੀਕ ਆ ਜੀ। ਆਪਾਂ ਜਿੰਨੇ ਵਾਰ ਵੀ ਪਿੱਛੇ ਵੀਡੀਓ ਪਾਈਆਂ ਨੇ, ਮਾਲ ਕੋਈ 5-7 ਨਗ ਹੀ ਪੈਂਦੇ ਆ ਤੇ 5-7 ਨਗ ਵਿਕ ਜਾਂਦੇ ਆ।
ਸੰਧੂ ਸਾਹਿਬ ਅਸੀਂ 45,000 ਪਾਈ ਤੇ 45,000 ਦੀ ਵਿਕਦੀ ਆ, ਪਰ ਆਪਾਂ ਬਿਲਕੁਲ ਜਾਇਜ਼ ਲਈ, ਆਪਾਂ ਜਾਇਜ਼ ਹੀ ਦੇ ਦਾਂਗੇ।
ਆਹ ਚਲੋ ਗਾਂਹ ਵੀ ਕੋਈ ਕਾਰੀਗਰੀ ਵੀ ਲੈ ਜਾਂਦਾ, ਕੋਈ ਕਮਾਈ ਕਰਨ ਨੂੰ ਕੋਈ।
ਹਾਂਜੀ ਹਾਂਜੀ, ਕੋਈ ਵੇਚਣ ਵਾਲਾ ਕੋਈ ਭੈਣ ਭਰਾ ਲੈ ਜਾਊਗਾ ਤੇ 2 ਰੁਪਏ ਦੇਊਗੇ।
ਠੀਕ ਆ ਜੀ।
ਹਾਂਜੀ,
ਲਓ ਇੱਕ ਵਾਰ ਤੁਹਾਨੂੰ ਥੋੜਾ ਲਾਗਿਓ ਆਪਾਂ ਥਣ ਵਿਖਾ ਦਿੰਦੇ ਆ ਜੀ। ਆਹ ਦੇਖੋ। ਹਾਂ
ਬਾਕੀ ਠੰਡੀ ਧੀਰੀ ਆ, ਕੋਈ ਉਹ ਜਿਹੀ ਨਹੀਂ ਹੈ ਨਹੀਂ ਕੋਈ ਡਰਦੀ ਡਰਦੀ ਮਾੜੀ ਮੋਟੀ।
ਹਾਂ ਹਾਂ, ਠੀਕ ਆ ਜੀ। ਲੈ ਵੀ 40,000 ਦੀ। ਇਸ ਤੋਂ ਬਾਅਦ ਇੱਕ ਨੈਕਸਟ ਆਪਣੇ ਕੋਲ ਕੋਮਲ ਇੱਧਰ ਆਹ ਬੈੜ ਖੜੀ ਆ।
ਇਹ ਸੰਧੂ ਸਾਹਿਬ ਹਫ਼ਤਾ ਕੁ ਲੈਂਦੀ ਆ।
ਠੀਕ ਆ ਜੀ।
ਹਾਂਜੀ, ਤੇ ਦੂਜਾ ਸੂਆ ਸੂੰਦੀ ਆ, ਸਲੱਗ ਸਲੁੱਗ ਸੀਲ ਸਲੱਗ ਵੀ ਬਹੁਤ ਜ਼ਿਆਦਾ, ਠੰਡੀ ਧੀਰੀ ਬਹੁਤ ਜ਼ਿਆਦਾ।
ਹਾਂ, ਇਹ ਹਫਤਾ ਅਜੇ ਲੈ ਜੂ ਰਮਾਨ ਨਾਲ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਹੈ ਵੀ।
ਹਾਂ
ਹਾਂਜੀ, ਜਿੱਦਾਂ ਮਰਜ਼ੀ ਕੋਈ ਬਈ ਜਾਵੇ, ਕੋਈ ਗੱਲਬਾਤ ਨਹੀਂ।
ਹਾਂ,
ਥਣ ਥੁਣ ਐ ਨੋਕ ਵਾਲਾ ਥਣ ਲੱਗਾ ਪੂਰਾ।
ਬਿਲਕੁਲ ਨਹੀਂ, ਥਣ ਤਾਂ ਪੂਰੇ ਲੰਬੇ ਆ ਗਏ।
ਹਾਂਜੀ।
ਆ ਲਓ ਜੀ। ਲਓ ਦੋਸਤੋ, ਹਫਤਾ 8 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ ਜੀ। ਦੂਜਾ ਸੂਆ, ਠੀਕ ਆ ਜੀ, ਇਹ ਵੈੜ ਨੇ ਸੂਣਾ। ਰੰਗ ਰੁੰਗ ਤੁਸੀਂ ਵੇਖ ਸਕਦੇ ਜੇ, ਬਿਲਕੁਲ ਡੱਬੀ ਆ, ਠੀਕ ਆ। ਤੇ ਕ੍ਰੋਸ ਅੰਗ ਆ, ਕੋਈ ਸਾਹੀਵਾਲ ਦਾ ਤੇ ਰਾਠੀ ਦਾ ਕ੍ਰੋਸ ਮੰਨ ਲਏ ਮੇਰਾ ਭਰਾ, ਠੀਕ ਆ ਜੀ, ਕੋਈ HF ਦਾ ਵਿੱਚ ਲਾ ਲਵੇ। ਤੇ ਕ੍ਰੋਸ ਅੰਗ ਦੇ ਵਿੱਚ ਆ, ਤੇ ਗਾਂ ਗਰਮੀ ਦੇ ਵਿੱਚ ਵੀ ਨਜ਼ਾਰੇ ਦੇਣਗੀਆਂ ਕਰਮਾਂ ਵਾਲੀਆਂ, ਠੀਕ ਆ ਜੀ। ਟਿੱਪਣ ਤੁੱਪਣ ਐਨ ਆਈ ਫਿਰ।
ਸੰਧੂ ਸਾਹਿਬ, ਇੱਕ ਨੰਬਰ ਆ ਮੋਗੇ ਅੰਗਵਰ ਦੀ।
ਅੱਛਾ।
ਜਿਹੜਾ ਭੈਣ ਭਰਾ ਆਨਲਾਈਨ ਮੰਗਾਵੇ, ਵੀਡੀਓ ਕਾਲ ਤੇ ਤਪਾਲੇ, ਘਰੇ ਲਵਾ ਕੇ ਤਪਾਲੇ, ਐ ਤਸੱਲੀ ਪੂਰੀ ਆਪਣੀ ਕੀਤੀ ਆ। ਪਿੱਛੇ ਦੀ ਦੋਵਾਂ ਦੀ ਗਾਰੰਟੀ ਹੋਊਗੀ, ਦੋਵਾਂ ਵੈੜਾਂ ਦੀ ਗੱਬਣਾਂ ਦੀ।
ਠੀਕ ਹੈ।
ਬਾਕੀ ਠੰਡੀ ਧੀਰੀ ਆ, ਕੋਈ ਨਹੀਂ ਲੱਤ ਛਾਲ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ, ਜਿੱਦਾਂ ਮਰਜ਼ੀ ਕੋਈ।
ਹਾਂ, ਲਓ ਜੀ।
ਥੋੜੀਆਂ ਡਰਦੀਆਂ ਡਰਦੀਆਂ ਹੀ ਆ ਆਈਆਂ ਵੀ।
ਥੋੜਾ ਵੈਸੇ ਡਰਦੇ ਡੁੱਕਰਦੇ ਪਸ਼ੂ ਘਰੋਂ ਪਹਿਲੀ ਵਾਰੀ ਕਈ ਨਿਕਲਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਵੈਸੇ ਲੰਬਾਈ ਲੰਬੂਈ ਪੂਰੀ ਆ, ਠੀਕ ਆ ਜੀ। ਵੇਲ ਵੂਲ ਚੰਗੀ ਆ, ਹਾਈਟ ਮੀਡੀਅਮ ਆ ਇਸ ਵੱਛੀ ਦੀ, ਤੇ ਥਣ ਲੰਬਾ। ਕੋਈ ਵੀਰ ਮੇਰਾ ਦੂਰੋਂ ਨੇੜਿਓਂ ਸੌਦਾ ਕਰਦਾ ਤੇ ਇੱਕ ਤੁਸੀਂ ਆਈਡੀਆ ਮੰਨ ਕੇ ਸੌਦਾ ਕਰ ਲਿਓ, ਥਣ ਲੰਬਾ, ਹੱਥੀ ਮੁੱਠੀ ਵਾਲਾ, ਨੋਕ ਵਾਲਾ ਥਣ ਆ, ਠੀਕ ਆ। ਠੀਕ ਆ, ਠੀਕ ਆ। ਤੇ ਕੋਮਲ ਕੀ ਲੈ ਦੇ ਕਰਤਾ ਇਹਦਾ?
ਸੰਧੂ ਸਾਹਿਬ, ਮੁੱਲ ਕੋਈ 45 ਨਹੀਂ, ਕੋਈ 40 ਨਹੀਂ, 36,000 ਦੀ ਦੇ ਦਾਂਗੇ।
ਹਾਂ ਹਾਂ। 36 ਦੀ ਕਰ ਦਿਓ, ਤੁਹਾਡੇ ਤੇ ਸੁੱਟਿਆ ਅੱਜ।
ਤੇ ਹੋਰ ਕਰ ਦਈਏ 2000 ਹੋਰ ਦਾ ਦਾਂਗੇ, 34,000 ਦੀ ਦੇ ਦਾਂਗੇ।
ਹਾਂ, ਲੈ 34 ਦੀ ਜੈਸ ਨੂੰ।
ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਮੌਕੇ ਤੇ ਥੋੜਾ ਬੜਾ। ਹਾਂਜੀ, 34 ਦੀ ਦੇ ਦਾਂਗੇ।
ਠੀਕ ਆ। ਲਓ ਜੀ, 34,000 ਦਾ ਪੜਤਾ, ਬਿਲਕੁਲ ਜਾਇਜ਼ ਰੇਟ ਆ, ਠੀਕ ਆ ਜੀ। 34,000 ਦੇ ਵਿੱਚ ਤੁਹਾਨੂੰ ਇਹ ਵੱਛੀ ਮਿਲ ਜੂਗੀ। ਸੋ ਗੱਭਣ ਦੋ ਨਗ ਸੀਗੇ, ਪਸ਼ੂ ਬਿਲਕੁਲ ਘੱਟ, ਬਿਲਕੁਲ ਛੋਟੇ ਛੋਟੇ ਰੇਟਾਂ ਵਾਲੇ ਪਸ਼ੂ ਆ। ਥੋੜੇ ਪੈਸੇ ਭਰਾਵਾਂ ਨੇ ਕਈਆਂ ਨੇ ਲਾਉਣੇ ਹੁੰਦੇ ਆ, ਤੇ ਮਾਲ ਇਸ ਤਰ੍ਹਾਂ ਦਾ ਵੀਰ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ, ਸਾਫ ਸੁਥਰਾ ਪਸ਼ੂ ਹੁੰਦਾ
ਬਾਕੀ ਸੰਧੂ ਸਾਹਿਬ, ਨਵੀਆਂ ਵਛੀਆਂ ਦੋ ਦੋ ਚਾਰ ਚਾਰ ਸੂਏ ਪੀਣ ਵਾਲੀਆਂ, ਇਹ ਖੋਲੇ ਥੋੜੀ ਆ।
ਆ।
ਹਾਂਜੀ ਹਾਂਜੀ, ਦੰਦਾਂ ਦੇ ਵਾ ਬਾਕੀ ਆ ਦੋਵੇਂ ਦਾ।
ਬਿਲਕੁਲ ਜੀ ਬਿਲਕੁਲ, ਨਵੇਂ ਅੰਗ ਨੇ, ਠੀਕ ਹੈ। ਹਾਂ, ਨਹੀਂ ਚੰਗੀਆਂ ਵੱਛੀਆਂ।
ਹਾਂਜੀ,
ਲਓ ਵੀ ਦੋਸਤੋ, ਇਹੋ ਜਿਹੇ ਪੜਤੇ ਤਕਰੀਬਨ ਵੀਰ ਕੋਮਲ ਉਹਨਾਂ ਦੇ ਕੋਲੋਂ ਹੀ ਮਿਲਦੇ ਆ। ਬਿਲਕੁਲ ਛੋਟੇ ਛੋਟੇ ਜਿਹੇ ਪੜਤੇ ਹੁੰਦੇ ਆ, ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ। ਤੇ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ, ਕਈ ਵਾਰ ਪਸ਼ੂ ਆ ਜਾਂਦੇ ਆ, ਠੀਕ ਹੈ ਜੀ, ਉਹ ਲੈਂਦੇ ਰਿਹਾ ਕਰੋ। ਤੇ ਇੱਕ ਨੰਬਰ ਕੋਮਲ ਆਪਣੇ ਘਰ ਦੇ ਸਾਂਝੇ ਵੀਰੇ,
ਨੰਬਰ ਸੰਧੂ ਸਾਹਿਬ ਆਇਆ 73476 19822, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਜਾਣਗੇ ਸਰਹਾਲੀ ਤੋਂ 2-2.5 ਕਿਲੋਮੀਟਰ ਆ। ਉਹਨਾਂ ਅੱਗੇ ਆਪਾਂ ਨੂੰ ਤਰਨਤਾਰਨ ਸਾਹਿਬ ਪੈਂਦਾ ਤੇ ਉਹਨਾਂ ਅੱਗੇ ਆਪਾਂ ਨੂੰ ਹਰੀਕੇ ਪੈਂਦਾ, ਵਿਚਾਲੇ ਤੇ ਪੈਂਦਾ ਦੋਵਾਂ ਦੇ।
ਸੈਂਟਰ 'ਚ ਰਹਿ ਜਾਂਦਾ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਆਓ ਇੱਥੇ ਆਣ ਕੇ ਕਿਸਾਨ ਵੀਰੋ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ, ਠੀਕ ਹੈ ਜੀ। ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਆਪਣੇ ਭੈਣ ਭਰਾਵਾਂ ਸੱਜਣ ਵੀਰਾਂ ਤੱਕ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅੱਗੇ ਕਿਸੇ ਫਾਰਮਰ ਭਰਾ ਦੀ ਬਿਲਕੁਲ ਇਹ ਐਨੀਮਲ ਇਹ ਸੰਪਰਕ ਦੇ ਵਿੱਚ ਆ ਜਾਣ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।